ਮੈਂ ਇਤਨਾ ਆਈਡੀ ਆਪਣੀ ਵਿਖਾਈ, ਮੈਂ ਕਿਹਾ ਵੀ ਆਹ ਲਓ ਮੈਡਮ ਆਈਡੀ। ਇਹਨਾਂ ਨੇ ਜਿੱਦਾਂ ਮੰਨ ਲਓ ਫੋਨ ਤੇ ਲੱਗੇ ਆ ਤਾਂ ਮੈਂ ਇੱਦਾਂ ਆਈਡੀ ਵਿਖਾ ਕੇ ਤੇ ਇਸ ਤਰ੍ਹਾਂ ਕਰ ਲਿਆ ਵਾ। ਮੈਨੂੰ ਕਹਿੰਦੀ ਆਈਡੀ ਵਿਖਾਓ। ਮੈਂ ਕਿਹਾ ਮੈਡਮ ਜੀ, ਜਾਂ ਫੋਨ ਤੇ ਗੱਲ ਕਰ ਲਓ ਤੇ ਜਾਂ ਆਈਡੀ ਵੇਖ ਲਓ। ਇਹ ਮੈਨੂੰ ਕਹਿੰਦੀ ਸਾਡੀ ਪਰਸਨਲ ਲਾਈਫ ਨਹੀਂ ਵੀ ਅਸੀਂ ਫੋਨ ਤੇ ਗੱਲ ਨਹੀਂ ਕਰ ਸਕਦੇ ਵੀ ਫਲਾਣ ਆ ਢੀਂਗ ਆ, ਪਿੱਛੇ ਹੋ ਜਾ, ਤੈਨੂੰ ਨਹੀਂ ਦਵਾਈ ਦੇਣੀ। ਇਹ ਐਡਾ ਮਾੜਾ ਹਰੇਕ ਨੂੰ ਬੋਲਦੀ ਹੈ ਮੈਡਮ।
ਹਲਕਾ ਖੇਮਕਰਨ ਦੇ ਅਧੀਨ ਪੈਂਦੇ ਪਿੰਡ ਘਰਿਆਲਾ ਦੇ ਵਿਖੇ ਸੀਐਚਸੀ ਹਸਪਤਾਲ ਦੇ ਵਿੱਚ ਬਣੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ, ਜਿੱਥੇ ਨਸ਼ੇ ਦੇ ਆਦੀ ਨੌਜਵਾਨਾਂ ਨੂੰ ਲੰਬੀਆਂ ਲਾਈਨਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਉੱਥੇ ਕੁਰਸੀਆਂ ਤੇ ਬੈਠੇ ਬਾਬੂਆਂ ਦੇ ਵੱਲੋਂ ਇਹਨਾਂ ਨੌਜਵਾਨਾਂ ਨੂੰ ਗੋਲੀਆਂ ਦੇਣ ਤੋਂ ਨਾ ਕੀਤੀ ਜਾਂਦੀ ਹੈ ਅਤੇ ਬੇਇੱਜ਼ਤ ਕੀਤਾ ਜਾਂਦਾ ਹੈ। ਜੇ ਕੋਈ ਨੌਜਵਾਨ ਅੱਗਿਓਂ ਇਹਨਾਂ ਨੂੰ ਰੋਕਦਾ ਹੈ ਤਾਂ ਉਸ ਦੀ IT block ਕਰਨ ਦੀ ਧਮਕੀ ਦਿੱਤੀ ਜਾਂਦੀ ਹੈ। ਇੱਕ ਪਾਸੇ ਤਾਂ ਪੰਜਾਬ ਸਰਕਾਰ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਹਰ ਹਸਪਤਾਲ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਬਣਾ ਰਹੀ ਹੈ, ਪਰ ਦੂਜੇ ਪਾਸੇ ਇਸ ਦੇ ਵਿੱਚ ਕੰਮ ਕਰ ਰਹੇ ਸਰਕਾਰੀ ਮੁਲਾਜ਼ਮ ਨੌਜਵਾਨਾਂ ਨੂੰ ਹਰ ਰੋਜ਼ ਬੇਇੱਜ਼ਤ ਕਰਦੇ ਨੇ, ਜਿਸ ਦੇ ਨਾਲ ਤਣਾਅ ਵਿੱਚ ਆ ਕੇ ਕੋਈ ਨੌਜਵਾਨ ਹਸਪਤਾਲ ਦੇ ਵਿੱਚ ਆਉਂਦਾ ਹੀ ਨਹੀਂ ਅਤੇ ਉਹ ਨਸ਼ਿਆਂ ਦੇ ਵਿੱਚ ਫਸੇ ਰਹਿੰਦੇ ਨੇ। ਪੀੜਤ ਨੌਜਵਾਨਾਂ ਦੇ ਵੱਲੋਂ ਪੰਜਾਬ ਸਰਕਾਰ ਅਤੇ ਜ਼ਿਲ੍ਹੇ ਦੇ ਉੱਚ ਮੈਡੀਕਲ ਅਫਸਰਾਂ ਤੋਂ ਮੰਗ ਕੀਤੀ ਗਈ ਹੈ ਕਿ ਇਹਨਾਂ ਮੁਲਾਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਉਧਰ ਜਦੋਂ ਇਸ ਮਾਮਲੇ ਦੇ ਸੰਬੰਧੀ ਮੈਡਮ ਜਸਪਾਲ ਕੌਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਹ ਇੱਕ ਜ਼ਰੂਰੀ ਫੋਨ ਕਾਲ ਤੇ ਸੀ। ਇਹਨਾਂ ਨੌਜਵਾਨਾਂ ਨੇ ਆ ਕੇ ਉਹਨਾਂ ਨੂੰ ਟੋਕਿਆ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ 10 ਮਿੰਟ ਰੁਕ ਜਾਓ, ਲੇਕਿਨ ਇਹਨਾਂ ਨੌਜਵਾਨਾਂ ਨੇ ਅੱਗੇ ਉਹਨਾਂ ਨੂੰ ਬੋਲਣਾ ਸ਼ੁਰੂ ਕਰ ਦਿੱਤਾ। ਉਧਰ ਜਦ ਇਸ ਸੰਬੰਧੀ ਐਸਐਮਓ ਸਾਹਿਬ ਨਾਲ ਗੱਲ ਕਰਨੀ ਚਾਹੀ ਤਾਂ ਐਸਐਮਓ ਸਾਹਿਬ ਆਪਣੀ ਡਿਊਟੀ ਤੇ ਹੀ ਨਹੀਂ ਸੀ ਪਹੁੰਚੇ, ਬਲਕਿ ਕੁਰਸੀਆਂ ਖਾਲੀ ਦਿਖਾਈ ਦਿੱਤੀਆਂ। ਨਾਲ ਹੀ ਜਦੋਂ ਇਸ ਪੂਰੇ ਮਾਮਲੇ ਦੇ ਸੰਬੰਧ ਦੇ ਵਿੱਚ ਮੈਡੀਕਲ ਆਫੀਸਰ ਸੁਮਿਤ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਐਸਐਮਓ ਸਾਹਿਬ ਬਾਹਰ ਡਿਊਟੀ ਤੇ ਗਏ ਨੇ ਅਤੇ ਇਸ ਮਾਮਲੇ ਦੇ ਸੰਬੰਧ ਦੇ ਵਿੱਚ ਮੈਡਮ ਜਸਪਾਲ ਕੌਰ ਦੇ ਨਾਲ ਗੱਲਬਾਤ ਕੀਤੀ ਜਾਵੇਗੀ।
ਸਰ, ਮੇਰਾ ਨਾਮ ਆ ਗੁਰਜੰਟ ਸਿੰਘ, ਮੈਂ ਦਵਾਈ ਖਾਣ ਆਇਆ ਹਾਂ। ਇਹ ਮੈਡਮ ਜਿਹੜੇ ਇੱਥੇ ਲੱਗੇ ਆ ਧਾਰੀਵਾਲ ਦੇ, ਇਹਨਾਂ ਨੇ ਫੋਨ ਤੇ ਟੱਕਰੇ ਸੀ। ਮੈਂ ਇਤਨਾ ਆਈਡੀ ਆਪਣੀ ਵਿਖਾਈ, ਮੈਂ ਕਿਹਾ ਵੀ ਆਹ ਲਓ ਮੈਡਮ ਆਈਡੀ। ਇਹਨਾਂ ਨੇ ਜਿੱਦਾਂ ਮੰਨ ਲਓ ਫੋਨ ਤੇ ਲੱਗੇ ਆ ਤਾਂ ਮੈਂ ਇੱਦਾਂ ਆਈਡੀ ਵਿਖਾ ਕੇ ਤੇ ਇਸ ਤਰ੍ਹਾਂ ਕਰ ਲਿਆ ਵਾ। ਮੈਨੂੰ ਕਹਿੰਦੀ ਆਈਡੀ ਵਿਖਾਓ। ਮੈਂ ਕਿਹਾ ਮੈਡਮ ਜੀ, ਜਾਂ ਫੋਨ ਤੇ ਗੱਲ ਕਰ ਲਓ ਤੇ ਜਾਂ ਆਈਡੀ ਵੇਖ ਲਓ। ਇਹ ਮੈਨੂੰ ਕਹਿੰਦੀ ਸਾਡੀ ਪਰਸਨਲ ਲਾਈਫ ਨਹੀਂ ਵੀ ਅਸੀਂ ਫੋਨ ਤੇ ਗੱਲ ਨਹੀਂ ਕਰ ਸਕਦੇ ਵੀ ਫਲਾਣ ਆ ਢੀਂਗ ਆ, ਪਿੱਛੇ ਹੋ ਜਾ, ਤੈਨੂੰ ਨਹੀਂ ਦਵਾਈ ਦੇਣੀ। ਇਹ ਐਡਾ ਮਾੜਾ ਹਰੇਕ ਨੂੰ ਬੋਲਦੀ ਹੈ ਮੈਡਮ ਵੀ ਕਹਿਣ ਦੀਆਂ ਗੱਲਾਂ ਵਾ। ਇਹ ਬਾਅਦ ਵਿੱਚ ਮੈਨੂੰ ਕਹਿੰਦੀ ਵੀ ਇਸ ਤਰ੍ਹਾਂ ਸਾਈਡ ਤੇ ਹੋ ਜਾ। ਇਹਨੇ ਮਗਰੋਂ ਪਤਾ ਨਹੀਂ ਪੁਲਿਸ ਵਾਲੇ ਨੂੰ ਫੋਨ ਕੀਤਾ ਕਿ ਕਿਹਨੂੰ ਕੀਤਾ। ਮੈਂ ਬਾਅਦ ਵਿੱਚ ਚਲੇ ਗਿਆ ਵਾਂ। ਮੈਂ ਕਿਹਾ ਵੀ ਇਹਨੂੰ ਇਸ ਤਰ੍ਹਾਂ ਨਹੀਂ, ਮੈਂ ਕਿਹਾ ਫਿਰ ਮੈਂ ਵੀ ਜੇ ਇਹ ਕਰ ਸਕਦੀ ਤਾਂ ਮੈਂ ਵੀ ਫਿਰ ਆਪਣਾ ਵੇਖੂੰਗਾ ਵੀ ਮੇਰੇ ਵੀ ਵੀਰ ਹੈਗੇ ਆ, ਉਹਨਾਂ ਨੂੰ ਕੋਈ ਨਾ ਕੋਈ ਕਹਿ ਕੇ ਫਿਰ ਮੈਂ ਕਰੂੰਗਾ। ਸਰ, ਮੈਂ ਉਸ ਤੋਂ ਬਾਅਦ 2-3 ਦਿਨ ਹੋ ਗਏ, ਉਸ ਤੋਂ ਬਾਅਦ ਮੈਂ ਦਵਾਈ ਖਾਣ ਆ, ਮੈਂ ਕਿਤੇ ਗਿਆ ਸੀ ਤੇ ਤਾਂ ਕਰਕੇ ਮੈਂ ਆਇਆ ਨਹੀਂ। ਹੁਣ ਅੱਜ ਆਇਆ ਵਾਂ, ਹੁਣ ਅੱਜ ਮੈਂ ਜਾਣਾ ਵਾਂ। ਪਹਿਲਾਂ ਮੈਂ ਤੁਹਾਡੇ ਨਾਲ ਗੱਲ ਕਰਕੇ ਫਿਰ ਮੈਂ ਦਵਾਈ ਖਾਣ ਜਾਣਾ ਵਾ।
ਸਿੰਘ, ਜਦੋਂ ਵੀ ਮੰਨ ਲਓ ਆਈਡੀ ਨਹੀਂ ਹੁੰਦੀ ਕੋਲ ਤੇ ਗਾੜੀਓਂ ਆਈਡੀ ਨੰਬਰ ਦੱਸੀਦਾ ਤੇ ਕਹਿੰਦੇ ਵੀ ਆਈਡੀ ਲੈ ਕੇ ਆਓ, ਕਾਰਡ ਵਿਖਾਓ, ਫੇਰ ਦੇਣੀ ਦਵਾਈ। ਤੇ ਜੇ ਮੰਨ ਲਓ ਜ਼ਿਆਦਾਤਰ ਬੋਲਦਾ ਕੋਈ ਵੱਧ ਘੱਟ ਤੇ ਗਾੜੀਓਂ ਕਹਿੰਦੇ ਆ ਵੀ ਤੁਸੀਂ ਦਵਾਈ ਨਹੀਂ ਦੇਣੀ, ਤੁਸੀਂ ਐਂ ਕਰੋ ਜਿਉਂ ਕਰੋ, ਵੀ ਬਾਅਦ 'ਚ ਘੰਟਾ ਰੋਕ ਕੇ ਆਇਓ ਜਾਂ 2 ਘੰਟੇ ਰੋਕ ਕੇ ਆਇਓ ਤਾਂ ਆਈਡੀ ਬੰਦ ਕਰਾਂਗੇ।
ਜਿਹੜੇ ਇਹਨਾਂ ਦੇ ਜਾਣ ਪਹਿਚਾਣ ਵਾਲੇ ਉਹਨਾਂ ਨੂੰ ਵੀ ਤੁਹਾਡੀ ਆਈਡੀ ਬੰਦ ਕਰ ਦੇਣੀ।
ਪਈ ਸੀ। ਮੈਂ ਕਿਹਾ ਹਾਂ, ਤੇ ਇਹ ਕਹਿੰਦਾ, ਹਾਂ ਹਾਂ, ਤੁਸੀਂ ਫੋਨ ਤੇ ਲੱਗੀਆਂ ਆ ਤੇ ਤੁਸੀਂ ਸਾਨੂੰ ਦਵਾਈ ਨਹੀਂ ਦੇ ਰਹੀਆਂ। ਮੈਂ ਕਿਹਾ ਵੀ ਸਰ ਦੀ ਕਾਲ ਆਈ ਆ, ਮੈਨੂੰ ਅਟੈਂਡ ਤੇ ਕਰ ਲੈਣ ਦੇ 2 ਮਿੰਟ। ਤੇ ਕਹਿੰਦਾ, ਨਹੀਂ ਨਹੀਂ, ਤੁਸੀਂ ਫੋਨ ਤੇ ਲੱਗੀਆਂ ਆ। ਮੈਂ ਕਿਹਾ ਇਵੇਂ ਦੀ ਕੋਈ ਗੱਲ ਨਹੀਂ ਆ, ਮੈਨੂੰ ਤਰਨ ਤਾਰਨੋਂ ਕਾਲ ਆਈ ਆ, ਮਤਲਬ ਕੋਈ ਪੇਸ਼ੈਂਟ ਉੱਥੇ ਹੋਮ ਡੋਜ਼ ਲੈਣ ਗਿਆ, ਦੋ ਬ੍ਰਦਰ ਬ੍ਰਦਰ ਸੀਗੇ, ਉਹ ਦੂਜੇ ਦੀ ਲੈਣ ਗਿਆ ਆ ਤੇ ਇਹਦੇ ਥਰੂ ਗੱਲ ਕਰ ਰਹੀ ਆ, ਤੇ ਇਸ ਗੱਲੋਂ ਇਹਨੇ ਮੈਨੂੰ ਬੋਲਣਾ ਸ਼ੁਰੂ ਕਰਤਾ। ਮੈਨੂੰ ਉਹ ਤੋਂ ਬਾਅਦ ਚੋਂ ਮਤਲਬ ਮੈਂ ਚੌਂਕੀ ਵੀ ਫੋਨ ਕੀਤਾ, ਉਹ ਤੋਂ ਬਾਅਦ ਚੋਂ ਇਹ ਭੱਜ ਗਿਆ।
ਇੱਥੇ
ਜੇ ਇੰਨਾ ਹੀ ਸੱਚਾ ਸੀ ਫਿਰ ਖੜਿਆ ਕਿਉਂ ਨਹੀਂ? ਮੈਨੂੰ ਨਹੀਂ ਲੱਗਦਾ ਹੈ ਕਿ ਮੈਂ ਕਿਸੇ ਹੋਰ ਨੂੰ ਬੋਲੀ ਆ। ਜਿਹੜਾ ਪੇਸ਼ੈਂਟ ਗਲਤ ਦਵਾਈ ਲੈ ਕੇ ਜਾਂਦਾ, ਉਹਨੂੰ ਬੋਲਣਾ ਹੀ ਪੈਂਦਾ ਹੈ।
ਠੀਕ ਹੈ।
ਜਿਹੜੇ ਗਿਵਨ ਕਿ ਇੱਕ ਦੋ ਬੰਦੇ ਮਤਲਬ ਕਿਸੇ ਦੀ ਜਗ੍ਹਾ ਤੇ ਦਵਾਈ ਖਾ ਜਾਂਦੇ ਆ ਨਾ, ਫਿਰ ਸਾਨੂੰ ਬੋਲਣਾ ਪੈਂਦਾ, ਆਈਡੀ ਵੀ ਬਲੋਕ ਮਾਰਨੀ ਪੈਂਦੀ, ਈਵਨ ਕਿ ਮੈਡਮ ਨੂੰ ਵੀ ਕਾਲ ਕਰਨੀ ਪੈਂਦੀ ਹੈ।
Doctor Sumeet Singh, medical ਅਫਸਰ CHC Gharyala. Madam ਆਏ ਸੀਗੇ, ਮੈਡਮ ਨੂੰ ਜਾਣਾ ਪਿਆ, ਉਹ ਸੀਐਲ ਲੈ ਕੇ ਵਾਪਸ ਚਲੇ ਗਏ ਨੇ ਤੇ ਮੈਂ ਬਤੌਰ ਇੱਥੇ ਮੈਡੀਕਲ ਅਫਸਰ ਤੈਨਾਤ ਹਾਂ।
ਸਰ, 10 ਵਜੇ ਦਾ ਹੋ ਗਿਆ ਟਾਈਮ, ਪਹਿਲਾਂ ਇੱਥੇ ਆਏ ਸੀਗੇ?
ਨਹੀਂ, ਮੈਡਮ ਪਹਿਲਾਂ ਚੈਕਿੰਗ ਤੇ ਗਏ ਸੀ, ਫਿਰ ਉਹਨਾਂ ਨੂੰ ਪਿੱਛੋਂ ਕੋਈ ਫੋਨ ਆ ਗਿਆ, ਉਹਨਾਂ ਨੂੰ ਮੁਸ਼ਕਿਲ ਆ ਗਈ ਤੋਂ ਤਰਨ ਤਾਰਨ ਤੋਂ ਵਾਪਸ ਚਲੇ ਗਏ।
ਸਰ, ਇੱਕ ਨਾ ਇੱਥੇ ਪ੍ਰੋਬਲਮ ਬੜੀ ਆ ਰਹੀ ਹੈ, ਜਿਹੜੀਆਂ ਗੋਲੀਆਂ ਮਿਲਦੀਆਂ ਵਾ, ਨਸ਼ਾ ਛਡਾਊ ਜਿਹੜੀਆਂ ਗੋਲੀਆਂ ਆਪਾਂ ਕਹਿ ਦਿੰਦੇ ਆ, ਤੇ ਸਰ ਇਹ ਮੈਡਮ ਇੱਕ ਹੈਗੇ ਆ ਇੱਥੇ ਜਿਹੜੇ ਗੋਲੀਆਂ ਵੰਡਦੇ, ਉਹ ਬੜਾ ਮਿਸਬਿਹੇਵ ਕਰਦੇ ਆ।
ਸਾਡੇ ਕੋਲ ਤਾਂ ਕੋਈ ਹਜੇ ਤੱਕ ਜਿਹੜੇ ਬੰਦੇ ਆ, ਉਹਨਾਂ ਨੇ ਕੰਪਲੇਂਟ ਲੈ ਕੇ ਨਹੀਂ ਆਏ। ਅੱਜ ਇਹ ਆਏ ਨੇ, ਜਾਂ ਪਹਿਲਾਂ ਆਏ ਹੁੰਦੇ ਤਾਂ ਅਸੀਂ ਪਹਿਲਾਂ ਇਸ ਮਸਲੇ ਨੂੰ ਦੇਖਦੇ ਤੇ ਸੋਲਵ ਕਰਦੇ। ਅੱਜ ਤੁਸੀਂ ਆਏ ਹੋ, ਅੱਜ ਤੁਹਾਡੇ ਸਾਹਮਣੇ ਗੱਲ ਹੋਈ ਹੈ, ਅੱਗੇ ਤੋਂ ਇਹ ਮੁਸ਼ਕਿਲ ਨਹੀਂ ਆਉਂਦੀ।
ਸਰ, ਜਿਸ ਤਰ੍ਹਾਂ ਹੁਣ ਚਲੋ ਮਿਸਬਿਹੇਵ ਕੀਤਾ ਹੈ, ਗੋਲੀਆਂ ਨਹੀਂ ਦਿੱਤੀਆਂ, ਜਿਸ ਤਰ੍ਹਾਂ ਹੁਣ ਆਈਡੀ ਬੰਦ ਕਰ ਦਿੱਤੀ ਗਈ ਹੈ, ਕੋਈ ਬਣਦਾ ਵੀ ਆਈਡੀ ਬੰਦ ਕਰ ਦਿੱਤੀ ਜੀ?
ਜੇ ਸਾਨੂੰ ਪਿੱਛੋਂ ਹੈ, ਜੇ ਜ਼ਿਆਦਾ ਮਿਸਬਿਹੇਵ ਕਰਨਗੇ ਤੇ ਫਿਰ ਆਈਡੀ ਬੰਦ ਜਾਣਾ ਤੋਂ ਗੱਲਬਾਤ ਕੀਤੀ ਜਾਂਦੀ ਹੈ। ਪਰ ਇਹ ਹੈ ਕਿ ਇਹਨਾਂ ਨੂੰ ਆ ਕੇ ਜਿਹੜਾ ਇਹਨਾਂ ਨੂੰ ਮੁਸ਼ਕਲਾਂ ਨੇ ਓਟ ਸੈਂਟਰ ਦੀਆਂ, ਜੇ ਕੋਈ ਮੁਸ਼ਕਲ ਆ ਰਹੀ ਹੈ ਦਿਨ ਦਿਨ, ਸਾਡੇ ਨਾਲ ਆਏ ਗੱਲ ਕਰਨ। ਅਸੀਂ ਇੱਥੇ ਬੈਠੇ ਹਾਂ, ਐਸਐਮਓ ਮੈਡਮ ਬੈਠੇ ਆ, ਸਾਡੇ ਨਾਲ ਆਏ ਗੱਲ ਕਰਨ, ਉਹਨਾਂ ਦੀ ਮੁਸ਼ਕਲ ਨੂੰ ਅਸੀਂ ਹੱਲ ਕੀਤੀ ਹੈ।
ਸਰ, ਆਈਡੀ ਪੱਕੀ ਨਹੀਂ ਬੰਦ ਕੀਤੀ?
ਆਈਡੀ ਟੈਂਪਰੇਰੀ ਬੰਦ ਕੀਤੀ ਜਾਂਦੀ ਹੈ, 1, 2, 3 ਦਿਨ ਜਾਂ ਜਿੱਦਾਂ ਵੀ।
ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।